ਹੁਣ ਨਹੀਂ ਕਰਨੀ ਪਊਗੀ ਸਾਰੀਆਂ ਭੈਣਾਂ ਨੂੰ ਘਰ ਦੀ ਰੋਜ਼-ਰੋਜ਼ ਇਹ ਝਾੜੂ ਪੋਚੇ ਦੀ ਸਫਾਈ, ਕਿਉਂਕਿ ਬਹੁਤ ਪਰੇਸ਼ਾਨੀ ਆਉਂਦੀ ਹੈ ਇਹਨੂੰ। ਆਪਾਂ ਜਦੋਂ ਝਾੜੂ ਪੋਚਾ ਲਾਉਂਦੇ ਰੋਜ਼-ਰੋਜ਼ ਲੱਕ ਵੀ ਦੁਖਣ ਲੱਗ ਜਾਂਦੇ ਆ, ਕਦੀ ਬਹਿ ਕੇ ਕਦੀ ਖਲੋ ਕੇ ਆਪਾਂ ਨੂੰ ਇਹ ਝਾੜੂ ਪੋਚਾ ਕਰਨਾ ਪੈਂਦਾ ਤੇ ਉਹਦੀ ਜਿਹਦੇ ਨਾਲ ਕਮਰ ਦੀ ਜਿਹੜੀ ਆ ਉਹ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਆ। ਤੇ ਇਹਦਾ ਆਪਾਂ ਹੁਣ ਇੱਕ ਹੱਲ ਕੱਢ ਲਿਆ ਕਿ ਆਪਾਂ ਨੂੰ ਰੋਜ਼-ਰੋਜ਼ ਸਫਾਈ ਨਹੀਂ ਕਰਨੀ ਪਊਗੀ। ਕਿਸ ਤਰ੍ਹਾਂ ਆਪਾਂ ਇਹਦਾ ਹੱਲ ਕੱਢਿਆ, ਤੁਸੀਂ ਅੱਗੇ ਵੀਡੀਓ 'ਚ ਵੇਖੋ ਜੀ। ਤੇ ਲੋ ਜੀ, ਆਪਾਂ ਕੱਢ ਲਿਆ ਸਾਰਾ ਹੱਲ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਤੇ ਤੁਸੀਂ ਵੇਖ ਸਕਦੇ ਹੋ ਸਵੇਰੇ ਸਵੇਰ ਦਾ ਟਾਈਮ ਆ, ਗੁੱਡੂ ਪਿੱਛੇ ਗਾਰਡਨ 'ਚ ਲੱਗੀ ਹੋਈ ਆ ਤੇ ਠੰਡ ਬਹੁਤ ਆ। ਤੇ ਇਹ ਭਈਆ ਆਏ ਸੀਗੇ ਇਹ ਸਮਾਨ ਲੈ ਕੇ ਸਾਰਾ, ਕਿਉਂਕਿ ਪਹਿਲਾਂ ਵੀ ਸਮਾਨ ਲੈ ਕੇ ਆਏ ਸੀ ਇਹਨਾਂ ਦੇ ਕੋਲ, ਤੇ ਇਹਨਾਂ ਨੂੰ ਅਸੀਂ ਕਿਹਾ ਸੀਗਾ ਵੀ ਸਾਨੂੰ ਕੋਈ ਵੱਖਰੀ ਚੀਜ਼ ਅਸੀਂ ਇਹਨਾਂ ਤੋਂ ਮੰਗਾਈ ਸੀ। ਸੋ ਜਿਵੇਂ ਕਿ ਸਾਈਕਲਾਂ ਤੇ ਚਾਹੇ ਮੋਟਰਸਾਈਕਲਾਂ ਤੇ ਇਦਾਂ ਜਿਹਨੂੰ ਫੇਰੀ ਵਾਲਾ ਵੀ ਆਪਾਂ ਕਹਿ ਦਿੰਦੇ ਆ, ਚਾਦਰਾਂ ਲੈ ਕੇ ਆਉਂਦੇ ਨੇ, ਚਾਹੇ ਸ਼ਾਟ ਹੋਵੇ ਰਜਾਈ ਦੇ, ਚਾਹੇ ਸ਼ਨੀਲ ਦੀ ਚਾਦਰ ਹੋਵੇ, ਕੁਝ ਵੀ ਸਾਰਾ ਕੁਝ ਜਿਹੜਾ ਵਾ ਉਹ ਇਹ ਸੇਲ ਕਰਦੇ ਨੇ। ਤੇ ਜਿਵੇਂ ਤੁਹਾਨੂੰ ਪਤਾ ਹੁਣ ਸਰਦੀਆਂ ਸਰਦੀਆਂ ਦੇ ਵਿੱਚ ਨਾ ਖਾਸ ਕਰਕੇ ਮੈਨੂੰ ਤੇ ਇਹ ਪ੍ਰੋਬਲਮ ਆਉਂਦੀ ਹੈ, ਪਤਾ ਨਹੀਂ ਤੁਹਾਡੇ ਘਰਾਂ 'ਚ ਹੈਗੀ ਕਿ ਨਹੀਂ, ਵੀ ਜਿਹੜੀਆਂ ਕੰਮ ਵਾਲੀਆਂ ਉਹ ਵੀ ਜਵਾਬ ਦੇ ਜਾਂਦੀਆਂ ਕਿਉਂਕਿ ਠੰਡ ਹੁੰਦੀ ਹੈ ਤੇ ਆਪ ਦਾ ਜਿਹੜਾ ਵਾ ਟਾਈਮ ਨਹੀਂ ਲੱਗਦਾ। ਠੰਡ ਦੇ ਵਿੱਚ ਜੇ ਆਖੀਏ ਵੀ ਇੱਕ ਵਾਰੀ ਸਫਾਈ ਕੀਤੀ ਅੰਦਰ ਬੱਚਾ ਚੱਪਲ ਨਾ ਲੈ ਕੇ ਜਾਵੇ, ਉਹ ਵੀ ਨਹੀਂ ਸਰਦਾ, ਵੀ ਠੰਡ ਬਹੁਤ ਲੱਗਦੀ, ਥੱਲੇ ਠੰਡਾ ਫਰਸ਼ ਹੁੰਦਾ ਵਾ, ਬੱਚਾ ਬਿਮਾਰ ਹੋਣ ਦਾ ਡਰ ਆ। ਸੋ ਉਹਦਾ ਹੁਣ ਆਪਾਂ ਹੱਲ ਕੱਢਿਆ ਆ ਵਾ। ਤੁਹਾਨੂੰ ਵੀ ਕਿਸੇ ਨੂੰ ਕੰਮ ਵਾਲੀ ਲਾਉਣ ਦੀ ਜ਼ਰੂਰਤ ਨਹੀਂ ਹੈਗੀ, ਕੋਈ ਟੈਨਸ਼ਨ ਨਹੀਂ, ਰੋਜ਼-ਰੋਜ਼ ਸਫਾਈ ਕਰਨ ਦੀ ਜ਼ਰੂਰਤ ਨਹੀਂ। ਜਿਵੇਂ ਆਪਾਂ ਕੱਚੇ ਥਾਵਾਂ ਤੇ ਇੱਕ ਵਾਰੀ ਬਸ ਝਾੜੂ ਦੇ ਕੇ ਤੇ ਮੁੜ ਕੇ ਹਫ਼ਤੇ ਬਾਅਦ ਮਾਰਦੇ ਹੁੰਦੇ ਸੀ ਨਾ ਪੋਚਾ, ਤੇ ਹੁਣ ਆਪਾਂ ਰੋਜ਼-ਰੋਜ਼ ਸਫਾਈ ਕਰਨੀ ਪੈਂਦੀ ਆ, ਉਹਦੀ ਹੁਣ ਜ਼ਰੂਰਤ ਨਹੀਂ ਪਊਗੀ ਕਿਉਂਕਿ ਉਹਦਾ ਆਪਾਂ ਹੱਲ ਕੱਢਿਆ ਹੋਇਆ। ਤੇ ਹੁਣ ਆਪਾਂ ਇਹਨਾਂ ਕੋਲ ਨਾ ਇਹ ਵਾਲੇ ਜਿਹੜੀਆਂ ਗਲੀਚੇ ਕਹਿ ਸਕਦੇ ਆ, ਮੈਟ ਕਹਿ ਸਕਦੇ ਆ, ਇਹ ਆਪਾਂ ਲਏ ਆ। ਭਈਆ ਇਸਕਾ ਕਿਆ ਸਾਈਜ਼ ਕਿਆ ਹੈ?
दस बाई बारह।
ਦਸ ਬਾਈ ਬਾਰਾਂ। ਇਹ ਤੁਸੀਂ ਆਪਣੇ ਹਾਲ 'ਚ, ਲੌਬੀ 'ਚ, ਆਪਣੇ ਕਮਰਿਆਂ ਦੇ ਵਿੱਚ ਐ ਵਿਛਾ ਕੇ ਰੱਖ ਸਕਦੇ ਹੋ। ਹਫ਼ਤੇ ਬਾਅਦ ਜਿਵੇਂ ਬੱਚੇ ਘਰੇ ਹੁੰਦੇ ਆ, ਮੇਰਾ ਜਿਵੇਂ ਮੈਂ ਐਕਸਪੀਰੀਅੰਸ ਕਰਦੀ ਹਾਂ ਇਸ ਚੀਜ਼ ਦਾ, ਮੈਂ ਉਹ ਤੁਹਾਨੂੰ ਦੱਸਦੀ ਹਾਂ ਕਿ ਹਫ਼ਤੇ ਬਾਅਦ ਜਿਵੇਂ ਤੁਸੀਂ ਸਫਾਈ ਕਰਕੇ ਇਹਨਾਂ ਨੂੰ ਫਿਰ ਵਿਛਾ ਸਕਦੇ ਹੋ। ਇਹ ਤੁਸੀਂ ਵਾਸ਼ ਵੀ ਕਰ ਸਕਦੇ ਹੋ ਤੇ ਤੁਸੀਂ ਇਹਨੂੰ ਜਿਸ ਤਰ੍ਹਾਂ ਵੀ ਵਰਤਣਾ ਤੁਸੀਂ ਵਰਤ ਸਕਦੇ ਹੋ। ਬਹੁਤ ਹੀ ਵਧੀਆ ਚੀਜ਼ ਆ। ਇਹਦਾ ਜਿਹੜਾ ਰੇਟ ਆ ਮਾਰਕੀਟ ਦੇ ਵਿੱਚ ਪੰਜ ਤੋਂ ਛੇ ਹਜ਼ਾਰ ਦਾ ਹੈ ਤੇ ਇਹਨਾਂ ਨੇ ਆਪਾਂ ਨੂੰ ਜਿਹੜਾ ਸੇਲ ਕੀਤਾ ਉਹ ਚਾਰ ਹਜ਼ਾਰ ਦੇ ਵਿੱਚ ਆ। ਜੇ ਕਿਸੇ ਨੇ ਭੈਣ ਭਰਾ ਨੇ ਮੰਗਾਉਣਾ ਹੋਵੇ, ਮੈਂ ਵੀਡੀਓ ਪਾਉਣ ਦਾ ਮੇਰਾ ਕਾਰਨ ਇਹੀ ਆ ਵੀ ਨਾਲ ਤੇ ਇਹਨਾਂ ਦੀ ਵੀ ਕਮਾਈ ਹੋ ਜੇ ਤੇ ਨਾਲ ਜਿਹੜੀਆਂ ਭੈਣਾਂ ਟੈਨਸ਼ਨ ਦੇ ਵਿੱਚ ਰਹਿੰਦੀਆਂ ਵੀ ਅਸੀਂ ਸਫਾਈ ਕਿਵੇਂ ਕਰਨੀ ਆ, ਚਾਹੇ ਰੋਜ਼-ਰੋਜ਼ ਸਫਾਈ ਨਹੀਂ ਹੁੰਦੀ, ਜਿਹੜੀਆਂ ਵਰਕ ਕਰਦੀਆਂ ਨੇ ਭੈਣਾਂ ਬਾਹਰ ਜਾ ਕੇ ਕੰਮ ਕਰਦੀਆਂ ਨੇ, ਉਹਨਾਂ ਦਾ ਵੀ ਇਹ ਬਹੁਤ ਵੱਡੀ ਟੈਨਸ਼ਨ ਆ। ਇਹ ਜਿਹੜੇ ਮੈਟ ਵਿਛਾਉਣ ਦੇ ਨਾਲ, ਗਲੀਚੇ ਵਿਛਾਉਣ ਨਾਲ ਤੁਹਾਡੀ ਜਿਹੜੀ ਟੈਨਸ਼ਨ ਆ ਇਹ ਖਤਮ ਹੋ ਜਾਊਗੀ। ਦੂਜਾ ਇਹਨਾਂ ਦੀ ਵੀ ਥੋੜ੍ਹੀ ਜਿਹੀ ਮਦਦ ਹੋ ਜਾਊਗੀ ਜਿਹੜੇ ਰੋਪੜ ਦੇ ਘੇਰੇ ਘੇਰੇ ਏਰੀਏ 'ਚ ਰਹਿੰਦੇ ਆ। ਆਪਾਂ ਨੰਬਰ ਇਹਨਾਂ ਦਾ ਵੀਡੀਓ ਦੇ ਵਿੱਚ ਪਾ ਦਾਂਗੇ। ਰੇਟ ਮੁਤਾਬਕ ਤੁਹਾਨੂੰ ਸਹੀ ਲੱਗਾ ਤੇ ਤੁਸੀਂ ਇਹਨਾਂ ਨੂੰ ਫੋਨ ਕਰਕੇ ਬੁਲਾ ਵੀ ਸਕਦੇ ਹੋ, ਮੋਟਰਸਾਈਕਲ ਤੇ ਆ ਜਾਣਗੇ ਤੁਹਾਡੇ ਕੋਲ। ਰਿਕੁਐਸਟ ਇਹੀ ਆ ਵੀ ਜਿਨ੍ਹਾਂ ਨੇ ਲੈਣਾ ਪਲੀਜ਼ ਉਹੀ ਕਰਿਓ ਜੇ ਤੁਸੀਂ ਫੋਨ, ਕਿਉਂਕਿ ਮਿਹਨਤੀ ਬੰਦਾ ਹੈ ਤੇ ਐਂ ਤੁਸੀਂ ਬਾਰ-ਬਾਰ ਵੀ ਵੇਖ ਕੇ ਸਾਰੇ ਖਿਲਾ ਕੇ ਤੇ ਫਿਰ ਤੁਸੀਂ ਕਹੋ ਜੀ ਅਸੀਂ ਨਹੀਂ ਲੈਣਾ, ਉਹ ਵੀ ਗੱਲ ਚੰਗੀ ਨਹੀਂ ਲੱਗਦੀ ਹੁੰਦੀ, ਅਗਲਾ ਵੀ ਮਿਹਨਤ ਕਰਦਾ। ਤੇ ਸੋ ਤੁਸੀਂ ਇਸ ਚੀਜ਼ ਨੂੰ ਥੋੜ੍ਹਾ ਜਿਹਾ ਸੋਚ ਕੇ ਫਿਰ ਹੀ ਫੋਨ ਕਰਨਾ ਵੀ ਜੇ ਤੁਸੀਂ ਸਮਾਨ ਲੈਣਾ ਤਾਂ ਤੁਸੀਂ ਇਹਨਾਂ ਨੂੰ ਫੋਨ ਕਰਕੇ ਬੁਲਾ ਸਕਦੇ ਹੋ। ਜਿਨ੍ਹਾਂ ਨੇ ਇੱਥੇ ਆ ਕੇ ਲੈ ਕੇ ਜਾਣਾ ਵਾ ਤੇ ਆਪਣੀ ਭਈਆ ਲੋਕੇਸ਼ਨ ਬਤਾ ਦਿਓ, ਕਹਾਂ ਰਹਤੇ ਹੋ?
नंगल चौक,
ਨੰਗਲ ਚੌਂਕ, ਜਿਹੜੀ ਮੇਰੀ ਲੋਕੇਸ਼ਨ ਉਹੀ ਆ ਨੰਗਲ ਚੌਂਕ, ਤੇ ਨੀਚੇ ਇੱਥੇ ਫਾਟਕਾਂ ਦੇ ਕੋਲ ਹੀ ਇਹਨਾਂ ਦੀ ਸ਼ਾਪ ਆ। ਸ਼ਾਪ ਨਹੀਂ ਕਹਿ ਸਕਦੇ, ਗੋਦਾਮ ਆ ਬਹੁਤ ਵੱਡਾ। ਤੇ ਕਿਸੇ ਦਿਨ ਆਪਾਂ ਜਾ ਕੇ ਉਹ ਵੀ ਤੁਹਾਨੂੰ ਸਾਰਾ ਵਿਖਾ ਦਾਂਗੇ ਵੀ ਹਰ ਚੀਜ਼ ਇੱਥੋਂ ਮਿਲ ਜਾਂਦੀ ਆ, ਚਾਹੇ ਪਿੱਲੋ ਕਵਰ ਲਓ ਤੁਸੀਂ, ਚਾਹੇ ਰਜਾਈ ਦਾ ਕਵਰ ਲਓ, ਚਾਹੇ ਤੁਸੀਂ ਬੈੱਡ ਸ਼ੀਟ ਲਓ, ਚਾਹੇ ਗਰਮੀਆਂ ਵਾਲੀ ਲਓ, ਕੋਈ ਗਲੀਚਾ, ਕੋਈ ਚੱਦਰ, ਕਿਸੇ ਵੀ ਕਿਸਮ ਦਾ ਤੁਸੀਂ ਸਮਾਨ ਲੈਣਾ ਤੇ ਉਹ ਤੁਹਾਨੂੰ ਉੱਥੋਂ ਇਹਨਾਂ ਦੇ ਗੋਦਾਮ ਚੋਂ ਮਿਲ ਜੂਗਾ। ਜੇ ਕੋਈ ਤੁਸੀਂ ਆਰਡਰ ਤੇ ਚੀਜ਼ ਇਹਨਾਂ ਤੋਂ ਬਣਵਾਉਣੀ ਆ, ਉਹ ਵੀ ਇਹ ਬਣਾ ਕੇ ਤੁਹਾਨੂੰ ਦੇ ਦੇਣਗੇ। ਮੈਟ ਬਹੁਤ ਤਰ੍ਹਾਂ ਦੇ ਹੀ ਇਹਨਾਂ ਤੋਂ, ਪਰ ਆ ਮੈਨੂੰ ਜ਼ਿਆਦਾ ਵਧੀਆ ਚੀਜ਼ ਲੱਗੀ ਹੈ। ਦੇਖੋ, ਇਹ ਸ਼ਨੀਲ ਦਾ ਇਹਦੇ ਵਿੱਚ ਵਰਕ ਹੋਇਆ ਪੂਰਾ, ਇਹ ਜਿਹੜਾ ਤਾਣੇ ਨਾਲ ਬੁਣਿਆ ਗਿਆ, ਠੁਕਾਈ ਦਾ ਇਹਦਾ ਕੰਮ ਆ, ਕੋਈ ਵੀ ਖਰਾਬ ਹੋਣ ਵਾਲਾ ਨਹੀਂ ਆ, ਸਾਲੋ ਸਾਲ ਚੱਲਣ ਵਾਲਾ ਵਾ, ਧੋਣ ਵਾਲਾ ਵੀ ਹੈ। ਬਹੁਤ ਵਧੀਆ ਗਲੀਚਾ। ਗਲੀਚੇ ਤਾਂ ਹੋਰ ਵੀ ਬਹੁਤ ਨੇ, ਪਰ ਜਿਹੜਾ ਮੈਨੂੰ ਸੋਹਣਾ ਲੱਗਾ ਉਹ ਤੁਸੀਂ ਦੇਖ ਸਕਦੇ ਹੋ, ਬਣਾਈ ਦਾ ਆਪੇ ਪਤਾ ਚੱਲ ਜਾਂਦਾ। ਇਹ ਦੇਖੋ, ਇਹ ਤਾਣਾ ਬਣਿਆ ਹੋਇਆ ਨਾ, ਤਾਣੇ ਦੇ ਨਾਲ ਜਿਹੜੀ ਆ ਉਹ ਠੋਕ ਠੋਕ ਕੇ ਇਹਨਾਂ ਬਣਾਈ ਕੀਤੀ ਗਈ ਆ। ਇਹ ਖੱਡੀ ਵਾਲਾ ਜਿਹਨੂੰ ਕਹਿ ਸਕਦੇ ਮਾਲ ਆ, ਜਿਨ੍ਹਾਂ ਨੇ ਖੱਡੀਆਂ ਬੁਣੀਆਂ ਉਹਨਾਂ ਨੂੰ ਪਤਾ ਹੋਊਗਾ ਵੀ ਇਹ ਤੇ ਕਿੰਨੀ ਮਿਹਨਤ ਲੱਗਦੀ ਆ। ਬਾਕੀ ਇਹ ਨਹੀਂ ਤੁਸੀਂ ਕਹਿ ਸਕਦੇ ਵੀ ਮੈਂ ਪ੍ਰਮੋਸ਼ਨ ਕਰਨ ਦੀ ਇਹਨਾਂ ਦੀ, ਨਹੀਂ। ਉਹ ਮੈਨੂੰ ਇੱਕ ਚੀਜ਼ ਤੋਂ ਨਾ ਬਹੁਤ ਅਜੀਬ ਜਿਹਾ ਵੀ ਲੱਗਾ, ਭੈੜਾ ਵੀ ਲੱਗਾ ਕਿ ਜਿਵੇਂ ਆਪਣੇ ਤੁਹਾਨੂੰ ਪਤਾ ਪੰਜਾਬ ਦੇ ਵਿੱਚ ਪੁਲਿਸ ਦਾ ਹਾਲ ਆ ਤੇ ਚਲਾਨ ਕੱਟਣ ਦਾ ਵੀ ਠੀਕ ਆ, ਜਿਹੜਾ ਤੇ ਨਜਾਇਜ਼ ਕਰ ਰਿਹਾ ਤੁਸੀਂ ਉਹਦਾ ਚਲਾਨ ਵੀ ਕੱਟੋ। ਇਹ ਇਮਾਨਦਾਰ ਬੰਦਾ ਵਾ, ਮਿਹਨਤ ਕਰ ਰਿਹਾ ਵਾ, ਪ੍ਰਵਾਸੀ ਵਿਚਾਰਾ, ਤੇ ਇਹਦੇ ਮੋਟਰਸਾਈਕਲ ਤੇ ਪੁਲਿਸ ਵਾਲਿਆਂ ਨੇ ਚਲਾਨ ਕੱਟ ਕੇ ਪੰਜ ਹਜ਼ਾਰ ਰੁਪਈਆ ਇਹਦੇ ਕੋਲ ਲਿਆ। ਕੋਈ ਕਾਗਜ਼ੀ ਕਾਰਵਾਈ ਨਹੀਂ, ਕੋਈ ਰਸੀਦ ਨਹੀਂ, ਅੱਠ ਹਜ਼ਾਰ ਵਿਚਾਰੇ ਤੋਂ ਗਰੀਬ ਤੋਂ ਮੰਗਦੇ ਸੀ, ਪੰਜ ਹਜ਼ਾਰ ਦੇ ਕੇ ਕਿਵੇਂ ਆਪਣਾ ਆਪ ਛਡਾਇਆ, ਮੋਟਰਸਾਈਕਲ ਛਡਾਇਆ, ਨਹੀਂ ਤੇ ਮੋਟਰਸਾਈਕਲ ਬਾਉਂਡ ਕਰਦੇ ਸੀਗੇ। ਸੋ ਜਿਹਦਾ ਮਿਹਨਤ ਦਾ ਪੰਜ ਹਜ਼ਾਰ ਗਿਆ ਹੋਵੇ ਨਾ, ਤੇ ਉਹਨੂੰ ਬਹੁਤ ਚੁੱਭਦਾ ਹੈ ਵਿਚਾਰਾ, ਮਨ ਭਰ ਰਿਹਾ ਸੀਗਾ ਕਿ ਮੈਨੂੰ ਦੋ ਦਿਨ ਰੋਟੀ ਨਹੀਂ ਚੰਗੀ ਲੱਗੀ, ਕਿਉਂਕਿ ਇਹਨੇ ਗਲੀ ਗਲੀ ਫਿਰ ਕੇ ਆਪਣੀ ਭੈਣਾਂ ਦੀ ਆਦਤ ਦੇ ਵਿੱਚ ਮੈਂ ਵੀ ਆਉਂਦੀ ਆ, ਸਾਰੀ ਖੱਡੀ ਆਪਾਂ ਖਲਾ ਲੈਣੀ ਇਹਨਾਂ ਦੀ, ਆ ਜਿਹੜੀ ਡੱਗੀ ਜਿਹਨੂੰ ਬੋਲਦੇ ਆ, ਫਿਰ ਬਾਅਦ ਚ ਕਹਿ ਦੇਣਾ ਭਰਾਵਾ ਸਾਨੂੰ ਪਸੰਦ ਨਹੀਂ ਆਇਆ, ਉਹ ਵਿਚਾਰੇ ਚੁੱਪ ਕਰਕੇ ਆਪਣੇ ਕੱਪੜਾ ਵਲੇਟ ਕੇ ਚੱਲ ਜਾਂਦੇ ਆ। ਤੁਸੀਂ ਇਹ ਸੋਚ ਕੇ ਵੇਖਿਆ ਕਰੋ ਵੀ ਤੁਹਾਡੇ ਘਰੇ ਜੇ ਕੋਈ ਕਵੇ ਨਾ ਅਲਮਾਰੀ 'ਚ ਆਹ ਕੱਪੜਾ ਕੱਢ ਦੋ, ਆਹ ਵੀ ਕੱਢ ਦੋ, ਆਹ ਵੀ ਕੱਢ ਦੋ, ਬਾਅਦ ਚ ਕੋਈ ਮੈਂ ਕੋਈ ਨਹੀਂ ਪਾਉਣਾ, ਕਿੰਨਾ ਖਿਝ ਆਉਂਦੀ ਆ। ਘਰੇ ਆਪਾਂ ਬੱਚਿਆਂ ਨੂੰ ਵੀ ਕੁੱਟ ਦਿੰਦੇ ਆ ਵੀ ਤੂੰ ਕਦੀ ਕੋਈ ਕਢਾ ਰਿਹਾ, ਕਦੀ ਕੋਈ ਕਢਾ ਰਿਹਾ। ਸੋ ਇਦਾਂ ਨਾ ਕਰਿਆ ਕਰੋ, ਮਿਹਨਤ ਜਿਹੜਾ ਕਰਦਾ ਨਾ ਉਹਦਾ ਮਿਹਨਤ ਦਾ ਫਲ ਉਹਨੂੰ ਜ਼ਰੂਰ ਦਿਆ ਕਰੋ। ਤੇ ਜਿਹੜੇ ਨਜਾਇਜ਼ ਕਰਦੇ ਨੇ, ਹੋ ਸਕਦਾ ਪੁਲਿਸ ਵਾਲੇ ਵੀ ਮੇਰੀ ਵੀਡੀਓ ਸੁਣਦੇ ਹੋਣ, ਉਹਨਾਂ ਨੂੰ ਵੀ ਰਿਕੁਐਸਟ ਆ ਕਿ ਤੁਸੀਂ ਇਹ ਇੰਨਾ ਫਾਈਨ ਜਿਹੜਾ ਵਾ ਕਿਸੇ ਟਰੱਕ ਵਾਲੇ ਤੋਂ ਭਰ ਲੈਂਦੇ ਹੋ, ਵਿਚਾਰੇ ਨੇ ਭਰ ਵੀ ਲੈਣਾ ਸੀਗਾ, ਪਰ ਨਜਾਇਜ਼ ਜਿਹੜੀ ਕਿਸੇ ਨਾਲ ਧੱਕਾ ਕਰਦੇ ਉਹ ਨਾ ਕਰਿਆ ਕਰੋ। ਬਾਕੀ ਜਿਹੜਾ ਇਹ ਬੇਈਮਾਨੀ ਦਾ ਪੈਸਾ ਵਾ ਨਾ, ਇਹ ਜ਼ਿਆਦਾ ਚਿਰ ਟਿਕਦਾ ਨਹੀਂ ਹੁੰਦਾ। ਜੇ ਤੁਸੀਂ ਦੋ ਕਮਾ ਕੇ ਲਿਆਏ ਹੋ ਨਾ, ਇਹ ਚਾਰ ਤੁਹਾਡੇ ਮਿਹਨਤ ਦੇ ਨਾਲ ਪੈਸਾ ਲੈ ਕੇ ਜਾਂਦਾ ਵਾ। ਉਹੀ ਤੁਸੀਂ ਬੇਈਮਾਨੀ ਦੀ ਕਮਾਈ ਬੱਚਿਆਂ ਨੂੰ ਖਵਾਉਂਦੇ ਹੋ, ਫਿਰ ਬੱਚੇ ਜਦੋਂ ਵਿਗੜਦੇ ਆ, ਫਿਰ ਅਸੀਂ ਕਹਿੰਦੇ ਵੀ ਅਸੀਂ ਤਾਂ ਕਿਸੇ ਦਾ ਮਾੜਾ ਨਹੀਂ ਕੀਤਾ, ਪਤਾ ਨਹੀਂ ਸਾਡੇ ਨਾਲ ਮਾੜਾ ਕਿਉਂ ਹੋ ਗਿਆ। ਤੁਸੀਂ ਥੋੜਾ ਜਿਹਾ ਧਿਆਨ ਮਾਰ ਕੇ ਦੇਖਿਆ ਕਰੋ ਆਪਣੇ ਪਿੱਛੇ ਵੀ ਅਸੀਂ ਕਿਹਦੇ ਕਿਹਦੇ ਨਾਲ ਧੱਕਾ ਕੀਤਾ ਵਾ। ਜਦੋਂ ਰਾਤ ਨੂੰ ਸੌਣ ਲੱਗਦੇ ਨਾ, ਉਦੋਂ ਹੀ ਤੁਸੀਂ ਦੇਖਿਆ ਕਰੋ, ਸੋਚਿਆ ਕਰੋ ਵੀ ਅਸੀਂ ਅੱਜ ਕਿਸੇ ਨਾਲ ਧੱਕਾ ਤਾਂ ਨਹੀਂ ਕੀਤਾ। ਇਮਾਨਦਾਰੀ ਦੀ ਕਮਾਈ ਕਰੋ, ਇਮਾਨਦਾਰੀ ਨਾਲ ਖਾਓ ਤੇ ਬਹੁਤ ਜਿਹੜਾ ਫਲ ਮਿਲਦਾ ਵਾ। ਇਮਾਨਦਾਰੀ ਦਾ ਪੈਸਾ ਜਿਹੜਾ ਵਾ ਨਾ, ਉਹਦੀ ਆਪਾਂ ਰੋਟੀ ਖਾਵਾਂਗੇ ਤੇ ਸਕੂਨ ਬਹੁਤ ਮਿਲਦਾ ਵਾ, ਨੀਂਦ ਬਹੁਤ ਵਧੀਆ ਆਉਂਦੀ ਆ।
ਜਦੋਂ ਐ ਪੂਰਾ ਆਪਣਾ ਮਨ ਸਾਫ਼ ਹੁੰਦਾ, ਦਿਮਾਗ ਸ਼ਾਂਤ ਹੁੰਦਾ ਨਾ, ਪੈਸਾ ਭਾਵੇਂ ਥੋੜਾ ਵੀ ਹੋਵੇ ਪਰ ਇਮਾਨਦਾਰੀ ਦਾ ਹੋਵੇ ਨਾ, ਤੇ ਬਹੁਤ ਸਕੂਨ ਮਿਲਦਾ ਜੇ। ਸੋ ਇਸ ਕਰਕੇ ਇਮਾਨਦਾਰੀ ਦਾ ਜਿਹੜਾ ਵਾ ਉਹ ਖਾਇਆ ਕਰੋ ਤੇ ਬੱਚਿਆਂ ਨੂੰ ਵੀ ਖਵਾਇਆ ਕਰੋ। ਕਿ ਜਿਹੜਾ ਅੱਗੇ ਵੀਡੀਓ ਦੇ ਵਿੱਚ ਤੁਸੀਂ ਦੇਖਿਓ ਵੀ ਆਪਾਂ ਸਾਰੇ ਘਰ ਦੇ ਵਿੱਚ ਇਹਨੂੰ ਵਿਛਾ ਕੇ ਤੇ ਆਪਣੀ ਲੁੱਕ ਹੀ ਚੇਂਜ ਹੋ ਜਾਣੀ ਆ, ਸਾਰਾ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਨੰਬਰ ਆਪਾਂ ਫੇਰ ਤੁਹਾਨੂੰ ਦੱਸਦੇ ਹਾਂ ਵੀ ਸਾਡੇ ਨੰਬਰ ਤੇ ਨਹੀਂ, ਇਹਨਾਂ ਦਾ ਨੰਬਰ ਵਿੱਚ ਪਾਇਆ ਜਾਊਗਾ ਤੇ ਤੁਸੀਂ ਉੱਤੇ ਫੋਨ ਕਰਕੇ ਇਹਨਾਂ ਤੋਂ ਜੋ ਵੀ ਕੁਝ ਮੰਗਾਉਣਾ ਉਹ ਮੰਗਾ ਸਕਦੇ। ਭਈਆ ਆਪ ਆਪਣਾ ਨੰਬਰ ਬੋਲ ਦਿਓ, ਫੋਨ ਨੰਬਰ।
ਪੰਚਾਨਵੇਂ ਅਠਾਨਵੇਂ ਜ਼ੀਰੋ ਛਿਆਸੀ ਸੱਤ ਸੌ ਚੌਂਤੀ।
ਕਿੰਨਾ ਮਾਸੂਮ ਜਿਹਾ ਵਾ ਵਿਚਾਰੇ, ਤਰਸ ਆਉਂਦਾ ਨਾ, ਮੈਨੂੰ ਤਾਂ ਬਹੁਤ ਤਰਸ ਆਉਂਦਾ। ਚਲੋ ਮੇਰੀ ਜਿੰਨੀ ਕੁ ਹੈਸੀਅਤ ਸੀ ਉਨੀ ਆਪਾਂ ਇਹਨਾਂ ਦੀ ਹੈਲਪ ਕਰ ਦਾਂਗੇ। ਤੇ ਬਾਕੀ ਤੁਸੀਂ ਵੀ ਜ਼ਰੂਰ ਜੇ ਕੋਈ ਸਮਾਨ ਖਰੀਦਣਾ ਹੋਵੇ ਤਾਂ ਜ਼ਰੂਰ ਫੋਨ ਕਰਿਓ ਜੇ, ਤੇ ਫੋਨ ਉਹੀ ਕਰਿਓ ਜੇ ਜਿਨ੍ਹਾਂ ਨੇ ਕੁਝ ਖਰੀਦਣਾ, ਨਜਾਇਜ਼ ਫੋਨ ਪਲੀਜ਼ ਨਾ ਕਰਿਓ। ਬਾਕੀ ਰੋਪੜ ਸ਼ਹਿਰ ਦੇ ਨੇ ਉਹਨਾਂ ਨੂੰ ਤਾਂ ਸੌਖਾ ਵਾ, ਜਿਨ੍ਹਾਂ ਨੇ ਰੋਪੜ ਦੇ ਨਾਲ ਨਾਲ ਏਰੀਏ 'ਚ ਲੱਗਦੇ, ਬਲਾਚੌਰ ਹੋ ਗਿਆ ਜਾਂ ਕਿਤੇ ਵੀ, ਜੇ ਕਿਸੇ ਨੇ ਮੰਗਾਉਣਾ ਹੋਵੇ ਤੇ ਤੁਸੀਂ ਇਹਨਾਂ ਨੂੰ ਫੋਨ ਕਰ ਦਿਓ, ਬੱਸ ਰਾਹੀਂ ਇਹ ਜਿਹੜਾ ਸਮਾਨ ਤੁਹਾਨੂੰ ਭੇਜ ਦੇਣਗੇ। ਹਾਂ ਇਹ ਆ ਵੀ ਨਗ ਦੋ ਤਿੰਨ ਹੋਣ, ਇਹ ਨਹੀਂ ਵੀ ਤੁਸੀਂ ਇੱਕ ਛੋਟਾ ਜਿਹਾ ਮੈਟ ਲੈ ਕੇ ਕਹੋਗੇ ਵੀ ਬੱਸ ਤੇ ਭੇਜੋ। ਦੇਖੋ ਉਹਦਾ ਭੇਜਣ ਦੇ ਵਿਚਾਰੇ ਦਾ ਬਹੁਤ ਖਰਚਾ ਲੱਗ ਜਾਣਾ, ਤੇ ਇਸ ਕਰਕੇ ਦੋ ਤਿੰਨ ਜੇ ਨਗ ਹੋਣਗੇ ਨਾ ਤੁਹਾਡੇ ਤੇ ਬੱਸ ਤੇ ਵੀ ਭੇਜ ਦੂਗਾ। ਤੇ ਲੋ ਜੀ ਆਪਾਂ ਕੱਢ ਲਿਆ ਸਾਰਾ ਹੱਲ, ਤੁਸੀਂ ਦੇਖ ਸਕਦੇ ਹੋ। ਦੇਖੋ ਕਿੰਨਾ ਸੋਹਣਾ ਹੁਣ ਆਪਾਂ ਸਾਰਾ ਘਰ ਬਣਾ ਦਿੱਤਾ। ਹੁਣ ਆਪਾਂ ਨੂੰ ਰੋਜ਼-ਰੋਜ਼ ਸਫਾਈ ਕਰਨ ਦੀ ਜ਼ਰੂਰਤ ਨਹੀਂ ਆ। ਸਫਾਈ ਦੀ ਜ਼ਰੂਰਤ ਆ ਪਰ ਹਫ਼ਤੇ ਬਾਅਦ ਤੁਸੀਂ ਕਰ ਸਕਦੇ ਹੋ। ਤੇ ਜੇਕਰ ਤੁਹਾਡੇ ਬੱਚੇ ਨੇ, ਤੁਸੀਂ ਕਹੋ ਵੀ ਹਾਂ ਇਹ ਵਿਛਾ ਲਿਆ ਆਪਾਂ ਤੇ ਬੱਚੇ ਤੇ ਖਲਾਰਾ ਪਾਉਂਦੇ ਨੇ, ਬੱਚਿਆਂ ਵਾਸਤੇ ਇੱਕ ਵੱਖਰਾ ਤੁਸੀਂ ਕੱਪੜਾ ਵਿਛਾ ਸਕਦੇ ਹੋ ਜਦੋਂ ਰੋਟੀ ਵਗੈਰਾ ਖਾਣੀ ਆ। ਤੇ ਜੇਕਰ ਵੈਸੇ ਥੋੜਾ ਬਹੁਤਾ ਇੱਥੇ ਖਲਾਰਾ ਪੈਂਦਾ ਤੇ ਕਿਉਂਕਿ ਹੁਣ ਆਪਾਂ ਇਹ ਸਾਰਾ ਸਮਾਨ ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਫ੍ਰਿਜ ਦੇ ਥੱਲੇ ਵੀ ਆਪਾਂ ਦੇ ਦਿੱਤਾ, ਸਾਰਾ ਕਿਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਵਿਛਾ ਦਿੱਤਾ। ਤੇ ਫਿਰ ਇਦਾਂ ਦੇ ਇੱਕ ਨਾ ਬ੍ਰਸ਼ ਆਉਂਦੇ ਨੇ, ਇਹ ਦੇਖੋ ਇਹਨੂੰ ਸਾਫ਼ ਕਰਨ ਵਾਲੇ ਇਦਾਂ ਦੇ ਬ੍ਰਸ਼ ਹੁੰਦੇ ਨੇ, ਜਿਵੇਂ ਥੋੜਾ ਬਹੁਤਾ ਵੀ ਜੇ ਖਲਾਰਾ ਤੇ ਤੁਸੀਂ ਇਦਾਂ ਐ ਕਰਕੇ ਸਾਫ਼ ਕਰ ਸਕਦੇ ਹੋ। ਬਹੁਤ ਆਸਾਨੀ ਨਾਲ ਇਹ ਜਿਹੜਾ ਸਾਫ਼ ਹੋ ਜਾਂਦਾ। ਬਟ ਵੈਸੇ ਜੇਕਰ ਜਿਨ੍ਹਾਂ ਦੇ ਘਰੇ ਬੱਚੇ ਨਹੀਂ ਹੈਗੇ ਤੇ ਨਹੀਂ ਉਹਨਾਂ ਦੇ ਘਰੇ ਖਲਾਰਾ ਪਊਗਾ, ਤੇ ਬੱਚੇ ਵੀ ਜਿਹੜਾ ਵਾ ਉਹ ਇੰਜੋਏ ਕਰਨਗੇ ਇਸ ਚੀਜ਼ ਦਾ। ਠੰਡ ਦੇ ਵਿੱਚ ਠੰਡ ਵੀ ਨਹੀਂ ਉਹਨਾਂ ਨੂੰ ਲੱਗਣੀ, ਇੰਨਾ ਵਧੀਆ ਜਿਹੜਾ ਵਾ ਲੱਗਦਾ ਘਰ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਸਾਰੇ ਕਿਤੇ ਆਪਾਂ ਸਾਰੇ ਕਮਰਿਆਂ 'ਚ ਵਿਛਾਤਾ, ਇੱਧਰ ਵੀ ਵਿਛਾਤਾ। ਤੇ ਹੁਣ ਐ ਆਰਾਮ ਨਾਲ ਇੱਕ ਤੇ ਘਰ ਸੁੱਚਾ ਤੇ ਸਾਫ਼ ਰਹੂਗਾ ਇਹਦੇ ਨਾਲ, ਕਿਉਂਕਿ ਆਪਾਂ ਜਦੋਂ ਬਾਹਰ ਆਪਾਂ ਲੋਕ ਨਹੀਂ ਕਰਦੇ, ਅਸੀਂ ਪੁਣੇ ਵੱਲ ਰਹਿੰਦੇ ਸੀਗੇ ਤੇ ਉੱਧਰ ਮਹਾਰਾਸ਼ਟਰ ਦੇ ਜਿਹੜੇ ਲੋਕ ਹੈਗੇ ਆ ਨਾ, ਉਹ ਘਰ ਦੇ ਵਿੱਚ ਚੱਪਲ ਲੈ ਕੇ ਨਹੀਂ ਆਉਂਦੇ। ਬਹੁਤ ਵਧੀਆ ਆਦਤ ਸੀ ਉਹਨਾਂ। ਸਾਡੇ ਵੱਡੇ ਬਜ਼ੁਰਗ ਵੀ ਦੱਸਦੇ ਹੁੰਦੇ ਸੀਗੇ ਵੀ ਜਿਹੜੀ ਬਾਹਰ ਵਾਲੀ ਚੱਪਲ ਆ ਉਹ ਘਰ ਦੇ ਵਿੱਚ ਨਹੀਂ ਲੈ ਕੇ ਆਉਣੀ ਚਾਹੀਦੀ, ਘਰ ਇੱਕ ਮੰਦਿਰ ਹੁੰਦਾ। ਇੱਧਰ ਬੈੱਡਰੂਮ 'ਚ ਵੀ ਦੇਖੋ ਆਪਾਂ ਵਿਛਾਤਾ। ਆਪਾਂ ਲੋਕ ਜਿਹੜੇ ਆ ਉਹ ਚੱਪਲ ਲੈ ਆਉਂਦੇ ਆ, ਹੁਣ ਇਹਨਾਂ ਵੀ ਚੱਪਲ ਵੀ ਬਾਹਰ ਰਹੂਗੀ ਤੇ ਸਾਫ਼ ਸਫਾਈ ਵੀ ਸਾਰੀ ਰਹੂਗੀ ਤੇ ਮਜ਼ਾ ਆ ਗਿਆ। ਤੇ ਇਹਨੂੰ ਹਫ਼ਤੇ ਬਾਅਦ ਤੁਸੀਂ ਜਦੋਂ ਕਿ ਸਾਰੀ ਫੈਮਿਲੀ ਘਰੇ ਹੁੰਦੀ ਹੈ ਐਤਵਾਰ ਦੇ ਐਤਵਾਰ, ਇਹਨੂੰ ਚੁੱਕ ਕੇ ਝਾੜ ਕੇ ਚੰਗੀ ਤਰ੍ਹਾਂ ਥੱਲੇ ਤੁਸੀਂ ਚਾਹੋ ਤੇ ਝਾੜੂ ਪੋਚਾ ਲਾ ਕੇ ਫਿਰ ਤੁਸੀਂ ਇਹਨੂੰ ਵਿਛਾ ਕੇ ਰੱਖ ਸਕਦੇ ਹੋ। ਹੁਣ ਮੇਰੀ ਤੇ ਜਿਹੜੀ ਸਿਰਦਰਦੀ ਰੋਜ਼ ਰੋਜ਼ ਦੀ ਖਤਮ ਹੋ ਗਈ, ਰੋਜ਼ ਰੋਜ਼ ਆਪਾਂ ਨੂੰ ਹੁਣ ਸਫਾਈ ਕਰਨ ਦੀ ਬਿਲਕੁਲ ਨਹੀਂ ਜ਼ਰੂਰਤ। ਤੇ ਐਂ ਪੂਰਾ ਘਰ ਸਾਫ਼ ਲੱਗਦਾ ਦੇਖੋ ਨਾ।
ਫੀਲਿੰਗ ਬਹੁਤ ਵਧੀਆ ਆਉਂਦੀ ਹੈ, ਬਹੁਤ ਹੀ ਵਧੀਆ ਫੀਲਿੰਗ ਆਉਂਦੀ ਹੈ ਜਦੋਂ ਇਦਾਂ ਪੂਰਾ ਸਾਫ਼ ਸੁਥਰਾ ਘਰ ਹੁੰਦਾ ਤੇ ਫਿਰ ਐ ਸ਼ਾਂਤੀ ਆਉਂਦੀ ਆ। ਬਾਕੀ ਇੱਧਰ ਜਿਹੜੇ ਮੈਟ ਆ ਉਹ ਆਪਾਂ ਜਿਹੜੇ ਵਿਛਾਏ ਆ, ਕਿੱਥੋਂ ਲਏ, ਕਿਵੇਂ ਲਏ, ਉਹ ਸਾਰਾ ਤੁਸੀਂ ਵੀਡੀਓ 'ਚ ਵੇਖ ਚੁੱਕੇ ਹੋ। ਤੇ ਇੱਧਰ ਜਿਹੜਾ ਕਿਚਨ ਦੇ ਵਿੱਚ, ਕਿਉਂਕਿ ਕਿਚਨ ਦੇ ਵਿੱਚ ਕੋਈ ਇਦਾਂ ਇੰਨੇ ਮੈਟ ਨੇ ਕਟਿੰਗ ਕਰਕੇ ਆਉਣਾ ਸੀਗਾ ਤੇ ਐਡਾ ਵੱਡਾ ਜਿਹੜਾ ਮੈਟ ਆ ਉਹਦੀ ਕਟਿੰਗ ਕਰਨਾ ਅਕਲਮੰਦੀ ਨਹੀਂ। ਘਰ ਵਿੱਚ ਜਿਵੇਂ ਦਰੀਆਂ ਤੁਹਾਡੇ ਕੋਲ ਹੁੰਦੀਆਂ ਨਾ ਆਮ ਹੀ, ਪਹਿਲਾਂ ਅੱਜ ਕੱਲ੍ਹ ਤਾਂ ਹੁਣ ਮੰਜਿਆਂ ਤੇ ਆਪਾਂ ਸੌਂਦੇ ਨਹੀਂ, ਦਰੀਆਂ ਹੁੰਦੀਆਂ, ਛੋਟੇ ਮੈਟ ਹੁੰਦੇ ਆ, ਉਹਨਾਂ ਨੂੰ ਤੁਸੀਂ ਇਦਾਂ ਵਿਛਾ ਸਕਦੇ ਹੋ ਰਸੋਈਆਂ ਦੇ ਵਿੱਚ। ਇੱਕ ਮੈਨੂੰ ਹਿਮਾਚਲ ਦੀ ਫੀਲਿੰਗ ਵੀ ਆ ਰਹੀ ਆ, ਜਦੋਂ ਅਸੀਂ ਉੱਥੇ ਵਿਆਹ ਸ਼ਾਦੀ ਗਏ ਸੀ ਨਾ, ਉਹਨਾਂ ਦੀ ਇੱਦਾਂ ਰਸੋਈਆਂ ਦੇ ਵਿੱਚ ਸੀਗਾ ਸਾਰਾ ਵਿਛਿਆ ਹੋਇਆ ਤੇ ਐ ਪੂਰੀ ਸ਼ਾਂਤੀ ਆ ਰਹੀ ਆ। ਤੇ ਬਾਕੀ ਮੈਂ ਆਪਣਾ ਘਰ ਸਵਾਰ ਲਿਆ, ਇੱਧਰ ਗੁੱਡੂ ਨੇ ਵੀ ਆਪਣਾ ਘਰ ਸਵਾਰ ਲਿਆ। ਇਹਦਾ ਰਹਿਣ ਦਿੱਤਾ ਮੈਂ ਇੰਨਾ ਕੁ ਜਿਹੜਾ ਵਾ ਥੋੜਾ ਜਿਹਾ ਹਿੱਸਾ ਰਹਿਣ ਦਿੱਤਾ ਸੀਗਾ। ਇਹ ਗੁੱਡੂ ਦਾ ਨਿੱਕਾ ਜਿਹਾ ਘਰ ਤੇ ਨਾਲ ਦੋ ਇਹਦੀ ਡੋਲ ਪਈਆਂ, ਇੱਕ ਟੈਡੀ ਪਿਆ ਆ। ਇੱਧਰ ਗੁੱਡੂ ਨੇ ਇੱਕ ਹੋਰ ਡੋਲ ਬਣਾ ਲਈ, ਦੇਖਿਓ ਕਿੰਨੀ ਸੋਹਣੀ। ਗੁੱਡੂ ਕਿੰਨੀ ਸੋਹਣੀ ਬਣਾਈ, ਆਪੇ ਬਣਾਈ ਆ ਹੈਂ? ਸੱਚੀ ਸੋਹਣੀ ਲੱਗਦੀ ਪਈ ਹੈ ਗੁੱਡੂ। ਤੇ ਇੱਥੇ ਇਸ ਜਗ੍ਹਾ ਤੇ ਤੁਸੀਂ ਦੇਖ ਸਕਦੇ ਹੋ ਥੋੜਾ ਜਿਹਾ ਮੋਟਾ ਮੋਟਾ ਜਿਹਾ ਨਾ ਇੱਥੇ ਇੱਕ ਮੇਰੇ ਕੋਲ ਗੱਦਾ ਹੈਗਾ ਸੀਗਾ, ਉਹ ਆਪਾਂ ਇੱਥੇ ਵਿਛਾ ਦਿੱਤਾ ਤਾਂ ਕਿ ਬੱਚੇ ਇੱਥੇ ਜਿਵੇਂ ਸਾਹਮਣੇ ਟੀਵੀ ਵਗੈਰਾ ਉਹਨਾਂ ਨੇ ਦੇਖਣਾ ਹੁੰਦਾ ਨਾ, ਤੇ ਇਹ ਵਿਛਾ ਦਿੱਤਾ। ਤੇ ਜਦੋਂ ਆਪਾਂ ਰੋਟੀ ਵਗੈਰਾ ਖਾਣੀ ਆ, ਉਦਾਂ ਦੀ ਇੱਕ ਹੋਰ ਦਰੀ ਹੈਗੀ ਮੇਰੇ ਕੋਲ, ਉਹ ਆਪਾਂ ਉੱਤੇ ਵਿਛਾ ਲੈਂਦੇ ਤੇ ਉੱਥੇ ਬੈਠ ਕੇ ਬੱਚੇ ਜਿਹੜੇ ਆਪਣਾ ਇੰਜੋਏ ਵੀ ਕਰਦੇ, ਟੀਵੀ ਵੇਖਦੇ ਤੇ ਰੋਟੀ ਵੀ ਖਾਂਦੇ ਨੇ। ਤੇ ਇਦਾਂ ਕਰੀਏ ਜਦੋਂ ਸਾਫ਼ ਸਫਾਈ ਪੂਰੀ ਹੋ ਜੇ, ਤੁਹਾਨੂੰ ਪਤਾ ਆਪਾਂ ਔਰਤਾਂ ਐ ਮੁੜ ਕੇ ਚੈਨ ਦਾ ਸਾਹ ਆਉਂਦਾ। ਤੇ ਜਿਵੇਂ ਬੁੱਧਾ ਜੀ ਸ਼ਾਂਤੀ ਦੇ ਪ੍ਰਤੀਕ ਆ, ਤੇ ਐ ਪੂਰੇ ਘਰ ਦੇ ਵਿੱਚ ਸ਼ਾਂਤੀ ਆਉਂਦੀ ਆ। ਕੁਛ ਉਧਰ ਮੇਰੇ ਪੇਂਟਿੰਗ ਲੱਗੀਆਂ, ਜਿਨ੍ਹਾਂ ਨੇ ਪਹਿਲਾਂ ਘਰ ਦਾ ਟੂਰ ਕੀਤਾ ਉਹਨਾਂ ਨੂੰ ਆ ਜਿਹੜੀ ਚੀਜ਼ ਨਿਊ ਲੱਗੂਗੀ। ਕੁਛ ਇਹ ਪੇਂਟਿੰਗ ਆਪਾਂ ਲਾਈਆਂ ਹੋਈਆਂ ਕਲੀ ਪੇਂਟ ਕਰਨ ਤੋਂ ਬਾਅਦ ਚ। ਜਿਨ੍ਹਾਂ ਨੇ ਪਹਿਲਾਂ ਮੇਰਾ ਘਰ ਦੇਖਿਆ ਉਹ ਕਲੀ ਪੇਂਟ ਹੋਰ ਸੀ, ਕਲੀ ਪੇਂਟ ਵੀ ਤੁਹਾਨੂੰ ਪਤਾ ਸਾਰਾ ਹੀ ਆਪਾਂ ਆਪ ਖੁਦ ਹੀ ਕੀਤਾ। ਤੇ ਇਹ ਮੇਰਾ ਨਿੱਕੂ ਜਿਹਾ ਜਿਹੜਾ ਵਾ ਉਹ ਗਮਲਾ ਆਪਾਂ ਇੱਥੇ ਟੰਗਿਆ ਹੋਇਆ, ਹੈਂਗ ਕੀਤਾ ਹੋਇਆ। ਕੁਛ ਇੱਧਰ ਵੀ ਮੇਰੀਆਂ ਪੇਂਟਿੰਗ ਲੱਗੀਆਂ ਹੋਈਆਂ ਜਿਹੜੀਆਂ ਆਪਾਂ ਨਿਊ ਲਾਈਆਂ। ਅਜੇ ਥੋੜਾ ਜਿਹਾ ਮੇਰਾ ਪੇਂਟ ਜਿਹੜਾ ਫਾਈਨਲ ਹੋਣ ਵਾਲਾ, ਫਾਈਨਲ ਪੇਂਟ ਹੋਊਗਾ ਫਿਰ ਆਪਾਂ ਘਰ ਦਾ ਟੂਰ ਕਰਾਵਾਂਗੇ। ਜੇਕਰ ਤੁਹਾਨੂੰ ਘਰ ਦੇ ਟੂਰ ਦੀ ਵੀਡੀਓ ਚਾਹੀਦੀ ਹੈ ਤੇ ਪਲੀਜ਼ ਮੈਨੂੰ ਕਮੈਂਟ ਜ਼ਰੂਰ ਕਰਿਓ ਜੇ ਭਰ ਭਰ ਕੇ, ਫਿਰ ਹੀ ਆਪਾਂ ਜਿਹੜੇ ਘਰ ਦੇ ਟੂਰ ਦੀ ਵੀਡੀਓ ਬਣਾਵਾਂਗੇ। ਸੋ ਇਹ ਜਿਹੜੀ ਛੋਟੀ ਜਿਹੀ ਮੇਰੀ ਵੀਡੀਓ ਸੀ, ਇਹ ਦੱਸਣ ਦਾ ਕਾਰਨ ਸੀਗਾ ਵੀ ਜਿਹੜੀਆਂ ਭੈਣਾਂ ਰੋਜ਼ ਇੰਨਾ ਖੱਪਦੀਆਂ ਨੇ, ਜਿਹੜੀਆਂ ਡਿਊਟੀ ਵੀ ਜਾਂਦੀਆਂ ਸਵੇਰੇ ਸਵੇਰੇ ਉਹਨਾਂ ਨੂੰ ਸਫਾਈ ਕਰਕੇ ਜਾਣਾ ਪੈਂਦਾ, ਤੇ ਤੁਸੀਂ ਇਹ ਜਿਹੜਾ ਹੱਲ ਕੱਢ ਸਕਦੇ ਹੋ। ਦੂਜਾ ਇਹ ਮੇਰਾ ਪਰਪਸ ਸੀਗਾ ਦੱਸਣ ਦਾ, ਉਹ ਜਿਹੜਾ ਘਰ ਘਰ ਵੇਚਦਾ ਫਿਰਦਾ ਵਾ ਉਹਦੀ ਵੀ ਚਲੋ ਥੋੜੀ ਮਦਦ ਹੋ ਜਾਊਗੀ ਤੇ ਆਪਾਂ ਵੀ ਜਿਹੜਾ ਆਪਣਾ ਜਿਨ੍ਹਾਂ ਨੂੰ ਘਰ ਵਿੱਚ ਵਿੱਚ ਸਾਫ਼ ਸਫਾਈ ਵਾਲੀਆਂ ਮਿਲਦੀਆਂ ਨਹੀਂ ਹੈਗੀਆਂ, ਬਹੁਤ ਮੁਸ਼ਕਲ ਮਿਲਦੀਆਂ। ਤੁਸੀਂ ਹੁਣ ਪੰਜ ਪੰਜ ਹਜ਼ਾਰ ਰੁਪਈਆ ਜਿਹੜਾ ਸਫਾਈ ਵਾਲੀਆਂ ਨੂੰ ਵੀ ਤੇ ਦਿੰਦੇ ਜੇ ਨਾ, ਤੁਸੀਂ ਇਦਾਂ ਦਾ ਇੱਕ ਹੱਲ ਕੱਢ ਲਓ, ਨਾਲੇ ਤੁਸੀਂ ਆਪਦੇ ਪੈਸੇ ਬਚਾ ਸਕਦੇ ਹੋ, ਨਾਲੇ ਕਿਸੇ ਦੀ ਤੁਸੀਂ ਮਦਦ ਕਰ ਸਕਦੇ ਹੋ। ਤੇ ਉਹਦੇ ਨਾਲ ਵੀ ਜਿਹੜਾ ਵਿਚਾਰੇ ਨਾਲ ਬਹੁਤ ਧੱਕਾ ਹੋਇਆ ਸੀਗਾ। ਤੇ ਦੂਜੀ ਗੱਲ, ਤੁਹਾਡਾ ਹੁਣ ਸੀਕਰੇਟ ਕਿਤੇ ਨਹੀਂ ਜਾਊਗਾ, ਘਰ ਦਾ ਸੀਕਰੇਟ ਘਰੇ ਰਹਿ ਜਾਊਗਾ, ਕਿਉਂਕਿ ਜਦੋਂ ਆਪਾਂ ਕੰਮ ਵਾਲੀਆਂ ਲਾਉਂਦੇ ਨਾ, ਖਾਸ ਕਰਕੇ ਪੰਜਾਬ ਦੇ ਵਿੱਚ ਬਹੁਤ ਇਹੋ ਜਿਹੀ ਪ੍ਰੋਬਲਮ ਹੁੰਦੀ ਆ, ਇੱਧਰ ਦੀ ਗੱਲ ਦੂਜੇ ਘਰ 'ਚ, ਦੂਜੇ ਘਰ ਦੀ ਗੱਲ ਤੀਜੇ ਘਰ ਦੇ ਵਿੱਚ, ਇਦਾਂ ਕਰਦੀਆਂ ਨੇ। ਸੋ ਇਹ ਸਾਰੀਆਂ ਚੀਜ਼ਾਂ ਤੋਂ ਤੁਸੀਂ ਬਚ ਸਕਦੇ ਹੋ। ਕਿੱਦਾਂ ਬਚ ਸਕਦੇ ਹੋ ਸਾਰਾ ਆਪਾਂ ਤੁਹਾਨੂੰ ਦੱਸ ਦਿੱਤਾ। ਸੋ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ ਜੇ, ਤੇ ਵੀਡੀਓ ਦੇ ਵਿੱਚ ਆਪਾਂ ਜਿਹੜਾ ਨੰਬਰ ਦਿੱਤਾ ਉੱਥੇ ਤੁਸੀਂ ਫੋਨ ਕਰਕੇ ਇਹ ਜਿਹੜੀਆਂ ਚੀਜ਼ਾਂ ਜੇ ਮੰਗਾਉਣੀਆਂ ਹੋਣ, ਜਿਹੜੇ ਮੈਟ ਮੰਗਾਉਣੇ ਹੋਣ, ਤੇ ਤੁਹਾਨੂੰ ਸਸਤੇ ਰੇਟ 'ਚ ਜਿਹੜਾ ਮਿਲ ਜੂਗਾ।
ਬਾਕੀ ਸਾਡੇ ਕੋਲ ਜਿਹੜਾ ਤੁਸੀਂ ਅਚਾਰ, ਪੰਜੀਰੀਆਂ, ਗਰਮ ਮਸਾਲਾ ਤੇ ਦੇਸੀ ਪੱਤੀ ਹੋ ਗਈ ਤੇ ਮਿਕਸ ਆਟਾ ਹੋ ਗਿਆ, ਭਾਂਡੇ ਹੋ ਗਏ ਸਰਬਲੋ ਦੇ, ਇਹ ਸਾਰੀਆਂ ਚੀਜ਼ਾਂ ਤੁਸੀਂ ਮੰਗਾ ਸਕਦੇ ਹੋ। ਤੇ ਹੋਰ ਸਾਰੀਆਂ ਵੀਡੀਓ ਦੇ ਵਿੱਚ ਮੈਂ ਨੰਬਰ ਦਿੱਤਾ ਆ, ਇਸ ਵੀਡੀਓ ਦੇ ਵਿੱਚ ਸਿਰਫ ਇਹ ਜਿਹੜਾ ਮੈਟ ਵਾਲੇ ਭਾਈ ਦਾ ਹੀ ਆਪਾਂ ਨੰਬਰ ਦਵਾਂਗੇ ਤੇ ਤੁਸੀਂ ਉਹਨਾਂ ਨੂੰ ਫੋਨ ਕਰਕੇ ਜੇ ਰੋਪੜ ਦੇ ਲਾਗੇ ਲਾਗੇ ਹੋ ਤਾਂ ਤੁਸੀਂ ਘਰੇ ਵੀ ਉਹਨਾਂ ਨੂੰ ਮੰਗਾ ਸਕਦੇ ਹੋ ਤੇ ਉਹਨਾਂ ਨੇ ਆਪਣਾ ਐਡਰੈਸ ਵੀ ਦਿੱਤਾ, ਉੱਥੋਂ ਵੀ ਤੁਸੀਂ ਲਿਆ ਜਾ ਕੇ ਲਿਆ ਸਕਦੇ ਹੋ। ਸੋ ਇਸ ਵੀਡੀਓ ਦਾ ਆਪਾਂ ਇੱਥੇ ਕਰਦੇ ਜੀ ਐਂਡ। ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਦੇ ਕੇ ਸਾਰੀ ਵੀਡੀਓ ਦੇਖੀ ਆ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਦੱਬ ਕੇ ਕਰ ਦਿਓ ਤਾਂ ਕਿ ਉਸ ਵਿਚਾਰੇ ਦੀ ਥੋੜੀ ਜਿਹੀ ਜਿਹੜੀ ਮਦਦ ਹੋ ਸਕੇ, ਕਿਉਂਕਿ ਮੈਨੂੰ ਬਹੁਤ ਤਰਸ ਆਇਆ ਵਿਚਾਰੇ ਦਾ ਮੋਟਰਸਾਈਕਲ ਉਹਨਾਂ ਨੇ ਕਹਿੰਦੇ ਬੌਂਡ ਕਰਨਾ ਤੇ ਇੰਨੇ ਪੈਸੇ ਲੈ ਲਏ। ਸੋ ਇਸ ਵੀਡੀਓ ਦਾ ਕਰਦੇ ਜੀ ਆਪਾਂ ਇੱਥੇ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।